ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰੋ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ। ਸਾਡੇ YouTube channel ਤੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਜੋ ਤੁਸੀਂ ਇਸ ਟਰੈਕਟਰ ਦੀਆਂ ਤਸਵੀਰਾਂ ਵੇਖ ਰਹੇ ਹੋ, New Holland ਸੱਠ ਦਸ, ਇਹ ਟਰੈਕਟਰ ਹੈ ਵਿਕਾਊ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। New Holland ਸੱਠ ਦਸ, ਜੋ ਕਿ ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਚੌਦਾਂ ਮਾਡਲ। ਰੇਟ ਇਸ ਦਾ ਇਹਨਾਂ ਵੀਰਾਂ ਨੇ ਪੰਜ ਲੱਖ ਪੰਤਾਲੀ ਹਜ਼ਾਰ ਦੇ ਲਗਭਗ ਦੱਸਿਆ ਹੈ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ, ਰੇਟ ਪੰਜ ਲੱਖ ਪੰਤਾਲੀ ਹਜ਼ਾਰ। ਜਿਹੜੇ ਵੀਰ ਇਹ ਟਰੈਕਟਰ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਜਾਂ ਵੀਰੋ, ਤੁਸੀਂ ਇਸ ਟਰੈਕਟਰ ਨੂੰ ਬਰਨਾਲਾ ਮੰਡੀ ਤੇ ਵੇਖ ਸਕਦੇ ਹੋ, ਜੋ ਕਿ ਹਰ ਸੋਮਵਾਰ ਨੂੰ ਲੱਗਦੀ ਹੈ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ, ਰੇਟ ਪੰਜ ਲੱਖ ਪੰਤਾਲੀ ਹਜ਼ਾਰ। ਵੀਰੋ, ਤੁਹਾਨੂੰ ਅੱਗੇ ਦਿਖਾਉਣੇ ਆ John Deere ਤਰਵੰਜਾ ਦਸ ਫੋਰ ਬਾਈ ਫੋਰ ਦੀ ਵੀਡੀਓ, ਜੋ ਕਿ ਇਸ ਟਰੈਕਟਰ ਦੀ ਵੀਡੀਓ ਦੇ ਪਿੱਛੇ ਆ। ਹਾਂ ਵੀਰੋ, ਜੋ ਤੁਸੀਂ ਟਰੈਕਟਰ ਵੇਖ ਰਹੇ ਹੋ John Deere ਤਰਵੰਜਾ ਦਸ ਫੋਰ ਬਾਈ ਫੋਰ, ਜੋ ਕਿ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ, ਰੇਟ ਇਸ ਦਾ ਇਹਨਾਂ ਵੀਰਾਂ ਨੇ ਅੱਠ ਲੱਖ ਪੱਚੀ ਹਜ਼ਾਰ ਦੇ ਲਗਭਗ ਦੱਸਿਆ ਹੈ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ, ਰੇਟ ਅੱਠ ਲੱਖ ਪੱਚੀ ਹਜ਼ਾਰ। ਜਿਹੜੇ ਵੀਰ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਬਾਕੀ ਵੀਰੋ, ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ, ਰੇਟ ਇਸ ਦਾ ਇਹਨਾਂ ਵੀਰਾਂ ਨੇ ਅੱਠ ਲੱਖ ਪੱਚੀ ਹਜ਼ਾਰ ਦੇ ਲਗਭਗ ਦੱਸਿਆ ਹੈ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ, ਰੇਟ ਅੱਠ ਲੱਖ ਪੱਚੀ ਹਜ਼ਾਰ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ।